ਚੀਜ਼ਾਂ
ਨਹੀਂ ਨਹੀਂ।
ਹੀ ਪੁਲਿਸ ਵੱਲੋਂ ਸਵੇਰ ਤੋਂ ਹੀ ਕਾਰਵਾਈ ਕੀਤੀ ਜਾ ਰਹੀ ਹੈ, ਜਿੰਨੇ ਵੀ ਉਹ ਵੀ ਢਾਏ ਗਏ ਨੇ। ਜੇ ਗੱਲ ਕਰੀਏ ਤਾਂ ਜਿਹੜੇ ਨਸ਼ਾ ਤਸਕਰ ਲਗਾਤਾਰ ਹੀ ਗਲਤ ਤਰੀਕੇ ਨਾਲ ਪੈਸੇ ਕਮਾਉਂਦੇ ਨੇ। ਲਗਾਤਾਰ ਹੀ ਕਾਰਵਾਈ ਤਹਿਤ ਜਿਹੜਾ ਗੁਜਰਪੁਰ ਇਲਾਕੇ ਦੇ ਵਿੱਚ ਇਸ ਤਕਰੀਬਨ ਤਿੰਨ ਮੰਜ਼ਿਲਾ ਮਕਾਨ ਹੈ ਜਿਸ ਨੂੰ ਢਾਇਆ ਜਾ ਰਿਹਾ ਹੈ ਤੇ ਲਗਾਤਾਰ ਇਸ ਦੇ ਵਿੱਚ ਆਮ ਤੌਰ ਤੇ ਜੇ ਵੇਖਿਆ ਜਾਵੇ ਤਾਂ ਇਸ ਨੂੰ ਬਣਾਉਣ ਵਿੱਚ ਬਹੁਤ ਪੈਸਾ ਲੱਗਦਾ, ਪਰ ਜਿਹੜੇ ਨਸ਼ਾ ਤਸਕਰ ਨੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਉਹ ਹੌਲੀ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਹਥੌੜਾ ਚਲਾਇਆ ਜਾ ਰਿਹਾ। ਥੱਲੇ ਪੀਲਾ ਪੰਜਾ ਮਸ਼ੀਨ ਚੱਲੀ ਹੋਈ ਹੈ, ਪੀਲੇ ਪੰਜੇ ਨਾਲ ਕੰਧ ਨੂੰ ਢਾਇਆ ਜਾਂਦਾ। ਤੇ ਇਸੇ ਤਰ੍ਹਾਂ ਹੀ ਜੇ ਜੇਕਰ ਦੀ ਗੱਲ ਕਰੀਏ, ਤਿੰਨ ਮੰਜ਼ਿਲੀ ਮਕਾਨ ਹੈ ਜਿਹੜਾ ਕਿ ਨਸ਼ਾ ਤਸਕਰਾਂ ਵੱਲੋਂ ਆਪਣੇ ਨਜਾਇਜ਼ ਤਰੀਕੇ ਤਹਿਤ ਕਿ ਨਸ਼ਾ ਵੇਚ ਕੇ ਬਣਾਈਆਂ ਗਈਆਂ ਸੀ ਤੇ ਪੁਲਿਸ ਵੱਲੋਂ ਲਗਾਤਾਰ ਹੀ।
ਕਰਨੀ ਸੀ।
ਤਸਕਰ ਦੇ ਖਿਲਾਫ ਔਰ ਇਸ ਤੋਂ ਇਲਾਵਾ ਬਾਕੀਆਂ ਨੂੰ ਕੀ ਵਾਰਨਿੰਗ ਹੈ?
देखिए, ये जो हमारी ड्रग्स के खिलाफ इन्फोर्समेंट ड्राइव है, उसमें बहुत सारी सक्सेस मिली है। बहुत सारे स्मगलर्स पकड़े गए हैं और काफ़ी रिकवरीज हुई है। डेमोलिशन में भी जो म्यूनसिपल कॉरपोरेशन की तरफ से हमारे से सहयोग मांगा जा रहा है और पुलिस फोर्स की सपोर्ट मांगी जा रही है, उसमें भी दो कार्रवाइयाँ पहले हो चुकी हैं जो ड्रग स्मगलर्स के प्रॉपर्टीज़ के खिलाफ। और आज भी हम गुजरपुरा में खड़े हैं। यह अजय कुमार एलियस बिल्ली है, बड़ा नोटोरियस नारकोटिक स्मगलर है, जिसके खिलाफ 5 FIRs already दर्ज हैं। सारी में NDPS act जो है वो लगा हुआ है। इसके अलावा वो घर से भागा भी हुआ है, वांटेड भी है पुलिस को, और रॉबरी की भी एक FIR उसके खिलाफ है। तो हम आपके माध्यम से मैं सबको ये बड़ा स्ट्रॉन्ग मैसेज देना चाहता हूँ कि अगर इस काम में, इलीगल काम में और ड्रग्स के काम में कोई भी पकड़ा गया तो उसके खिलाफ कार्रवाई पूरी होएगी। और मैं यंगस्टर्स को भी ये चेतावनी देना चाहता हूँ कि अपना कैरियर मत खराब करें और मेहनत की कमाई की तरफ ध्यान दें। लालच में आके और लोगों की बहकावे में आके अपनी ज़िंदगी मत खराब करें।
सर, ये बिल्ली जेल में है कि
ये अभी वांटेड है जी, भागा हुआ है।
कितने केस
5 केसेस हैं इसके खिलाफ।
और एक सिविल लाइन का, चार उसको सी डिवीजन के जहाँ का रहने वाला है।
अमृतसर में आज तक, अब तक कितने डिमोलिशन की गई है?
देखो, जहाँ भी हमारे से रिक्विजिशन की जाती है कॉरपोरेशन की तरफ से, हम सपोर्ट देते हैं। अगर नार्को स्मगलर्स की बात करें तो ये तीसरा डेमोलिशन के लिए हमारे से उन्होंने फोर्स मांगी।
ਸਰ, ਕਦੋਂ ਦਾ ਐਕਟਿਵ ਸੀ?
ਕਾਫੀ ਦੇਰ ਦਾ ਹੈਗਾ ਜੀ, ਕਾਫੀ ਪੁਰਾਣੇ ਮੁਕੱਦਮੇ ਹੈਗੇ ਸਿਵਲ ਲਾਈਨ ਔਰ ਡਿਫਰੈਂਟ ਪੁਲਿਸ ਸਟੇਸ਼ਨਸ में।
ਕਮਿਸ਼ਨਰ ਸਾਹਿਬ, ਇੱਥੇ ਲਾਲ ਕੁਆਟਰ ਹੈਗੇ ਤੇ ਉੱਥੇ ਬੜਾ ਨਸ਼ਾ ਵਿਕ ਰਿਹਾ ਜੀ, ਕੋਈ ਸਰਚ ਕੀਤੀ ਜਾਵੇ?
ਉਹ ਵੀ ਕਰਾਂਗੇ ਜੀ, ਸਾਰੇ ਅਸੀਂ ਧਿਆਨ ਹੀ ਹੈ। ਕੋਈ ਗੱਲ ਨਹੀਂ ਜੀ, ਉਹਦੇ ਤੇ ਵੀ ਦੇਖੋ, ਸਾਡੇ ਕੋਲ ਜਿੱਥੇ ਵੀ ਟਿੱਪ ਆ ਰਹੀ ਹੈ, ਮੈਂ ਆਪ ਉਹਨੂੰ ਫੋਲੋ ਕਰਦਾ, ਡਰੱਗ ਹੈਲਪਲਾਈਨ ਨੂੰ ਵੀ, ਸੇਫ ਪੰਜਾਬ ਨੂੰ ਵੀ, ਔਰ ਸਾਰੇ ਪੁਲਿਸ ਬਿਲਕੁਲ ਅਲਰਟ ਹੋ ਕੇ ਕੰਮ ਕਰ ਰਹੀ ਹੈ।
ਧੰਨਵਾਦ। ਰਾਮ ਨਾਲ ਮਾਈਕ ਕੀ ਨਾ ਯਾਰ।
ਸਾਹਿਬ, ਅਗਲੇ ਦਿਨਾਂ 'ਚ ਹੋਰ ਵੀ ਕਾਰਵਾਈ ਲਿਆਂਦੀ ਜਾ ਸਕਦੀ?
ਯਾਰ, ਫਿਰ ਮੇਰੇ ਮੂੰਹ 'ਚ ਥੋੜਾ ਮਾਰਨਾ ਯਾਰ।
ਮੈਂ ਵੀ ਇੰਨਾ ਕੁ ਮਿਲ
ਦੇਖੋ, ਸਾਡੇ ਕੋਲ ਤਾਂ ਜਦੋਂ ਕਾਰਪੋਰੇਸ਼ਨ ਵੱਲੋਂ ਆਏਗੀ, ਇਹ ਉਹਨਾਂ ਦਾ ਕੰਮ ਹੈ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਔਰ ਬੜਾ ਸਟਰੋਂਗ ਮੈਸੇਜ ਆ ਰਿਹਾ ਇਹਨਾਂ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਮੈਂ ਤਾਂ ਇਹ ਦੁਬਾਰਾ ਦੁਹਰਾਉਣਾ।
ਇਹ ਸਰ ਸਿਰਫ ਉਹੀ ਨੇ ਜਿਹੜੇ ਨਸ਼ਾ ਤਸਕਰ ਨੇ, ਇਸ ਤੋਂ ਇਲਾਵਾ ਜਿਹੜੇ ਕਾਰਪੋਰੇਸ਼ਨ ਦੇ ਹਿਸਾਬ ਨਾਲ ਤੇ ਹੋਰ ਵੀ ਘਰ ਜਿਹੜੇ ਇਲੀਗਲ ਬਣੇ ਉਹਨਾਂ
ਬਿਲਕੁਲ ਜੀ, ਮੈਂ ਉਹਨਾਂ ਨੂੰ ਇਹ ਤਾਂ ਤੁਸੀਂ ਜਿਹੜਾ ਇਹਦਾ ਜਿਹੜਾ ਜਵਾਬ ਹੈ ਕਾਰਪੋਰੇਸ਼ਨ ਅਥਾਰਟੀਜ਼ ਦੇ ਸਕਦੀਆਂ। Thank you.